ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜੰਗ ਛੇੜੀ ਗਈ ਹੈ ਅਗੇਂਸ ਡਰੱਗਸ ਉਸ ਤੋਂ ਫਸਟ ਡੇ ਦੇ ਵਿੱਚ ਮੈਂ ਸਮਝਦਾ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਡਰੱਗ 카ਟਲ ਅਸੀਂ ਬਸਟ ਕੀਤਾ ਜਿਹੜਾ ਕਿ ਕ੍ਰਾਸ ਬਾਰਡਰ ਨਾਰਕੋ 카ਟਲ ਨੂੰ ਕਹਿ ਸਕਦੇ ਹਾਂ ਦੋ ਸਮਗਲਰ ਇੱਥੇ ਗ੍ਰਿਫਤਾਰ ਹੋਏ ਹੈ ਕਰਨ ਕਰਨਪਾਲ ਸਿੰਘ ਤੇ ਰਣਜੀਤ ਸਿੰਘ ਇਹ ਦੋਨੋਂ ਖੇਮ ਕਰਨ ਏਰੀਆ ਦੇ ਰਹਿਣ ਵਾਲੇ ਨੇ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਔਰ ਇਹਨਾਂ ਦੇ ਕੋਲੋਂ 4 ਕਿਲੋ ਹੀਰੋਇਨ ਬਰਾਮਦ ਕੀਤੀ ਗਈ ਹੈ ਇਹ ਸਾਰਾ ਨੈਟਵਰਕ ਜਿਹੜਾ ਇਹ ਪਾਕਿਸਤਾਨ ਬੇਸਡ ਇੱਕ ਬੜਾ ਨੋਟੋਰੀਅਸ ਸਮਗਲਰ ਹੈ ਉਹ ਚਲਾ ਰਿਹਾ ਬਾਰ ਬੈਠਾ ਔਰ ਫਿਰੋਜ਼ਪੁਰ ਸੈਕਟਰੇ ਬਾਰ-ਬਾਰ ਯੂਜ਼ ਕਰ ਰਹੇ ਹੈ ਜਿਹੜੀ ਕਨਸਾਈਨਮੈਂਟ ਡਰੋਨਸ ਰਾਹੀਂ ਪੁਸ਼ ਕਰ ਰਹੇ ਔਰ ਇਸ ਜਿਹੜਾ ਮੋਡਿਊਲ ਹੈ ਇਹਦੀ ਇੱਕ ਹੋਰ ਇਹਦੇ ਵਿੱਚ ਇੰਪੋਰਟੈਂਟ ਗੱਲ ਆਈ ਹੈ ਕਿ ਇਹਦੇ ਤੇ ਸਪੈਸ਼ਲ ਮਾਰਕਿੰਗਸ ਡਿਫਰੈਂਟ ਨੇ ਜਿਵੇਂ ਕਨਸਾਈਨਮੈਂਟ ਦਾ ਇੱਕ ਹਿੱਸਾ ਹੁੰਦਾ ਜੋ ਕਿ ਕ੍ਰਾਸ ਬਾਰਡਰ ਚੀਜ਼ ਨੂੰ ਹੋਰ ਟੈਸਟੀਫਾਈ ਕਰਦੀ ਹੈ ਕਿ ਬਾਹਰੋਂ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹ ਡਰੋਨ ਰਾਹੀਂ ਭੇਜੀ ਜਾਂਦੀ ਹੈ ਇਹਦੇ ਵਿੱਚ ਇਹਨਾਂ ਨਾਲ ਇੱਕ ਮੋਟਰਸਾਈਕਲ ਵੀ ਹੈ ਵਿਦਆਊਟ ਨੰਬਰ ਹੀਰੋ ਡਿਲੈਕਸ ਔਰ ਜੋ ਮੁਢਲੀ ਪੁਛਗਿੱਛ ਤੋਂ ਪਤਾ ਲੱਗਿਆ ਕਿ ਨਵੇਂ ਹੀ ਇਸ ਸਟੇਟ ਦੇ ਵਿੱਚ ਆਏ ਸੀ ਪੁਰਾਣੇ ਇਹਨਾਂ ਦੇ ਕੇਸ ਕੋਈ ਨਹੀਂ ਹੈ ਜੇ ਆਪਾਂ ਗੱਲ ਕਰੀਏ ਕਰਨਪਾਲ ਦੀ ਉਮਰ 37 ਸਾਲ ਹੈ ਤੇ ਇਲੈਕਟ੍ਰੀਸ਼ੀਅਨ ਦਾ ਕੰਮ ਨਾਲ-ਨਾਲ ਕਰਦਾ ਹੈ ਰਣਜੀਤ ਸਿੰਘ ਦੀ ਉਮਰ 36 ਸਾਲ ਹੈ ਇਹ ਲੇਬਰ ਦਾ ਕੰਮ ਕਰਦਾ ਅਨਪੜਾ ਹੈ ਬਿਲਕੁਲ ਸੋ ਜਿਹੜੀ ਇਹ ਚੋ ਮੁਢਲੀ ਗੱਲ ਸਾਹਮਣੇ ਆਉਂਦੀ ਜਿਵੇਂ ਆਪਾਂ ਬਾਰ-ਬਾਰ ਕਹਿ ਰਹੇ ਹਾਂ ਕਿ ਪੈਸੇ ਦੇ ਲਾਲਚ ਵਿੱਚੇ ਜਿਹੜੇ ਲੋਕਾਂ ਨੂੰ ਲੁਭਾ ਕੇ ਬਾਹਰ ਬੈਠੇ ਜਿਹੜੇ ਕਰਾਸ ਬਾਰਡਰ ਸਮਗਲਰਸ ਨੇ ਉਹ ਆਪਣੇ ਜਿਹੜੇ ਡਰੋਨ ਰਾਹੀਂ ਕਨਸਾਈਨਮੈਂਟਸ ਕਰਦੇ ਆ ਜਿਹਨੂੰ ਆਪਾਂ ਇਹ ਦੇਖੀਏ ਕਿ ਕਰਨਪਾਲ ਤੇ ਰਣਜੀਤ ਦਾ ਪਿੰਡ ਜਿਹੜਾ ਬਿਲਕੁਲ ਬਾਰਡਰ ਦੇ ਉੱਤੇ ਆ ਕੇਮ ਕਰਨ ਦੇ ਵਿੱਚ ਇੰਟਰਨੈਸ਼ਨਲ ਬਾਰਡਰ ਦੇ ਨਾਲ ਉੱਥੋਂ ਇਹਨਾਂ ਦਾ ਸੰਪਰਕ ਹੋਇਆ ਪਰ ਇਹ ਵਾਲੀ ਜਿਹੜੀ ਕਨਸਾਈਨਮੈਂਟ ਹੈ ਇਹ ਇਹਨਾਂ ਨੂੰ ਫਰੋਜ਼ਪੁਰ ਸੈਕਟਰ ਰਾਹੀਂ ਅੰਦਰ ਆਈ ਹੈ ਜੋ ਇਹਨਾਂ ਦੀ ਔਰ ਅਸੀਂ ਉਹਨੂੰ ਵੀ ਟਰੈਕ ਕਰ ਰਹੇ ਹਾਂ ਕਿ ਕਿਸ ਸੋਰਸਸ ਨਾਲੇ ਉਸੇ ਰੀਚ ਕਨੈਕਟ ਹੋਏ ਥੈਂਕ ਯੂ ਜੀਸਸ ਜੀ ਕੋਈ ਆਗੇ ਸੀ ਕੋਈ ਮੋਹਰ ਲੱਗੀ ਆ ਜਾਂ ਮਿਸਤਾਨ ਸਰੋ ਯਾਰ ਉਹਦੇ ਚ ਇਦਾਂ ਪਤਾ ਲੱਗ ਜਾਂਦਾ ਕਿਉਂਕਿ ਉਹ ਨਾ ਪੈਕੇਟਸ ਜਦੋਂ ਆਪਣੇ ਸੀਲ ਕਰਕੇ ਉਥੋਂ ਭੇਜਦੇ ਆ ਉਹਦੇ ਉੱਤੇ ਉਹ ਪ੍ਰਿੰਟਡ ਹੁੰਦਾ ਤੇ ਉਹ ਮਤਲਬ ਉਹਦੇ ਚ ਕਲੀਅਰ ਇਹ ਹੁੰਦਾ ਕਿ ਉਥੇ ਪੈਕਿੰਗ ਹੋਈ ਆ ਉਥੋਂ ਹੀ ਇੱਕ ਕਨਸਾਈਨਮੈਂਟ ਬਣੀ ਉੱਪਰੋਂ ਮੋਹਰਾਂ ਲੱਗੀਆਂ ਹੋਈਆਂ ਆ ਜਿਹੜੀਆਂ ਕਿ ਦਰਸਾਉਂਦੀਆਂ ਕਿ ਅਕ੍ਰੋਸ ਦੀ ਬਾਰਡਰ ਹੈ ਆਈ ਜਿਹੜੇ ਤੁਸੀਂ ਇਹ ਕੰਪਲੇਨ ਤੇ ਨਸ਼ੇ ਦੇ ਖਾਤੋਂ ਤੁਹਾਡੇ ਪ੍ਰੈਸ਼ਨ ਇਹ ਲੈ ਚੱਲ ਰਹੀ ਸੀ ਜਿਹੜਾ ਹੁਣ ਕੈਪਰੇਸ਼ਨ ਸ਼ੁਰੂ ਕੀਤਾ ਇਹਦੇ ਵਿੱਚ ਫਿਰ ਐਕਸਟਰਾ ਫੋਰਸ ਜਾਂ ਐਕਸਟਰਾ ਕਿਸ ਤਰ੍ਹਾਂ ਦਾ ਐਫਰਟ ਜਿਹੜੇ ਕੋਈ ਜਾਂ ਫੋਰਸ ਐਕਚੁਅਲ ਲਾਈ ਗਈ ਜਾਂ ਦਾਇਰਾ ਵਧਾਇਆ ਗਿਆ ਜੀ ਉਸ ਬਾਰੇ ਵੀ ਰਿਪੋਰਟ ਦੇਖੋ ਦਾਇਰਾ ਅਸੀਂ ਇਦਾਂ ਵੀ ਅਸੀਂ ਲਿਸਟ ਆਊਟ ਕਰ ਰਹੇ ਹਾਂ ਕਿ ਕਿਹੜੇ-ਕਿਹੜੇ ਬੰਦੇ ਇਸ ਸਟ੍ਰੀਟ ਦੇ ਵਿੱਚ ਹੈਗੇ ਉਹਨਾਂ ਨੂੰ ਮਤਲਬ ਤਾਂ ਕਿ ਜਿਹੜਾ ਕਾਨੂੰਨ ਦੀ ਪਕੜ ਚ ਲਿਆਂਦਾ ਜਾ ਸਕੇ ਔਰ ਉਹਦੀ ਇੰਟੈਲੀਜੈਂਸ ਬੇਸ ਸਾਰਾ ਕੰਮ ਚੱਲਦਾ ਜਿਵੇਂ ਇਹ ਵਾਲਾ ਆਪਰੇਸ਼ਨ ਵੀ ਹੋਇਆ ਜਿਵੇਂ ਆਪਾਂ ਸੋਚੀਏ ਤੇ ਇਹਦੇ ਚ ਮੈਨੂੰ ਦੱਸਦੇ ਹੋ ਬੜਾ ਫਕਰ ਹੁੰਦਾ ਆਪਣੀ ਟੀਮ ਸਪੈਸ਼ਲੀ ਸਾਡੇ ਡੀਸੀਪੀ ਆਲਮ ਵਿਜੀ ਜੀ ਨਵਜੋਤ ਸਾਡੇ ਏਡੀਸੀਪੀ ਹਰਮਿੰਦਰ ਜੀ ਸਾਡੇ ਏਸੀਪੀ ਦੋਨੋਂ ਸੀਆਈਏ ਦੇ ਸਾਡੇ ਇੰਸਪੈਕਟਰ ਸਰਪਾਨ ਇੰਚਾਰਜ ਅਮੋਲਕ ਜੀ ਤੇ ਰਵੀ ਹੁਣੀ ਇਹਨਾਂ ਦੀ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਪਹਿਲਾਂ ਔਰ ਜੇ ਆਪਾਂ ਚਾਤੀ ਮਾਰੀ ਹੈ ਫਿਕਰ 30 ਕੇਜੀ ਤੋਂ ਵੱਧ ਹੀਰੋਇਨ ਹੋ ਗਈ ਅਜ ਦੋ ਹੀ ਮਹੀਨੇ ਹੋਏ ਐ 25 ਦੇ ਵਿੱਚ ਤੋਂ ਔਰ ਜ਼ਿਆਦਾਤਰ ਜਿਹੜੇ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨਸ ਨੂੰ ਅੰਜਾਮ ਦਿੱਤਾ ਸਾਡੀ ਟੀਮ ਨੇ ਮੈਨੂੰ ਬੜਾ ਫਖਰ ਹੈ ਇਹਨਾਂ ਤੇ ਔਰ ਮੈਂ ਇਹਨਾਂ ਨੂੰ ਵਧਾਈ ਵੀ ਦਿਨਾ ਇਸ ਗੱਲ ਦੀ ਔਰ ਸੂਟੇਬਲੀ ਅਸੀਂ ਰਿਵਾਰਡ ਕਰਦੇ ਰਹਿੰਦੇ ਨੇ ਇਹਨਾਂ ਨੂੰ ਟਾਈਮ ਟੂ ਟਾਈਮ ਵੀ ਉਹ ਮੈਨੂੰ ਨਹੀਂ ਪਤਾ ਉਹਨਾਂ ਨੂੰ ਉਹਨਾਂ ਦੇ ਆਈਜੀ ਸਾਹਿਬ ਦੱਸ ਸਕਣਗੇ ਇਹ ਸਰ ਮੈਂ ਅਗਲੇ ਦਿਨਾਂ ਦੇ ਵਿੱਚ ਉਹ ਜਿਹੜੇ ਕਾਸੋਪਰੇਸ਼ਨ ਸਮੇਂ-ਸਮੇਂ ਤੇ ਚੱਲਦਾ ਰਹਿੰਦਾ ਤਾਂ ਹੁਣ ਇਸ ਨੂੰ ਹੋਰ ਜ਼ੀਰੋ ਡਾਗ ਕਿਉਂਕਿ ਪਹਿਲਾਂ ਸਰਵੇ ਦਸਤਕਦਿਕ ਪੀਣ ਵਾਲਿਆਂ ਦੇ ਜਿਹੜੇ ਜਿਹੜੇ ਹੈਬਿਟ ਨੇ ਜਿਹੜੀ ਉਹਨਾਂ ਦੇ ਖਿਲਾਫ ਇੱਕ ਰੀਡਿਟੈਕਸ਼ਨ ਸੈਂਟਰਾਂ ਦੇ ਨਾਲ ਵੀ ਤੁਸੀਂ ਸੰਪਰਕ ਦੇ ਵਿੱਚ ਉਹ ਤਾਂ ਇਸ ਲੈਵਲ ਤੱਕ ਵੀ ਹੋਂ ਥੱਲੇ ਤੱਕ ਵੀ ਪੂਰੀ ਤਰ੍ਹਾਂ ਜਾਓਗੇ ਕਿ ਇਹਨਾਂ ਨੂੰ ਜੇ ਕੋਈ ਨਹੀਂ ਹੁੰਦਾ ਤੇ ਪਰਚਾ ਦਿੱਤਾ ਜਾਵੇ ਇਹਨੇ ਕਾਰਵਾਈ ਜਾਂ ਜੇ ਹਟ ਹੁੰਦੇ ਜੋ ਸਾਨੂੰ ਡੀਟੈਕਸ਼ਨ ਦੇ ਦੇਖੋ ਇਹ ਦੋ ਇਹਦੇ ਚ ਗੱਲਾਂ ਹੈਗੀਆਂ ਇੱਕ ਤਾਂ 64ਏ ਹੈਗੀ ਐਨਡੀਪੀਐਸ ਦੀ ਸੈਕਸ਼ਨ ਜਿੱਚ ਉਹ ਕਹਿੰਦੇ ਆ ਕਿ ਜਿਹੜੇ ਬੰਦਾ ਵੋਲੰਟੇਰਲੀ ਕੋਰਟ ਜਾ ਕੇ ਦੱਸਣਾ ਚਾਵੇ ਤੇ ਛੱਡਣਾ ਚਾਵੇ ਨਸ਼ਾ ਉਮ ਕੋਰਟ ਦੇ ਜੱਜ ਦੇ ਹੁਕਮ ਨਾਲ ਜੱਜ ਸਾਹਿਬ ਦੇ ਹੁਕਮ ਨਾਲ ਨੂੰ ਭੇਜਿਆ ਜਾ ਸਕਦਾ ਰੀਹੈਬ ਸੈਂਟਰ ਜਾਂ ਡੀ ਐਡਿਕਸ਼ਨ ਸੈਂਟਰ ਦੂਜੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਸਪਲਾਈ ਦੇ ਉੱਤੇ ਪ੍ਰੈਸ਼ਰ ਪਾਉਂਦੇ ਆ ਤੇ ਨੇਚਰਲੀ ਰੀਹੈਬ ਸੈਂਟਰ ਤੇ ਓਟ ਸੈਂਟਰ ਦੇ ਉੱਤੇ ਪ੍ਰੈਸ਼ਰ ਪੈਂਦਾ ਹੀ ਪੈਂਦਾ ਹੈ ਉਹਨਾਂ ਦੀ ਵੀ ਸਾਰੀ ਜਿਹੜੀ ਹੈ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਅਸੀਂ ਮਿਲ ਕੇ ਹੁਣ ਵੀ ਮੈਂ ਇਸ ਤੋਂ ਬਾਅਦ 3:30 ਵਜੇ ਡੀ ਸੀ ਮੈਡਮ ਨੇ ਰੀਹੈਬ ਦਾ ਸੈਂਟਰ ਦੇ ਵਿੱਚ ਰੱਖਿਆ ਸਕਿੱਲ ਦਾ ਉੱਥੇ ਜਾ ਰਿਹਾ ਸੀ ਇਸ ਤੋਂ ਬਾਅਦ ਉਹਦੇ ਵਿੱਚ ਇਹੀ ਹੈ ਕਿ ਉੱਥੇ ਵੀ ਸਾਡੇ ਲੋਕਾਂ ਨੂੰ ਰਿਫਾਰਮ ਕਰਨ ਦਾ ਸੁਧਾਰਨ ਦਾ ਆਪਣੇ ਆਪ ਨੂੰ ਮੌਕਾ ਮਿਲਿਆ ਜਿਹੜੇ ਬੰਦੇ ਸੁਧਾਰਨਾ ਚਾਹੁੰਦੇ ਸਰ ਬੜਾ ਲੰਬਾ ਦਿਨ ਬਾਅਦ ਸਾਰੇ ਇਹ ਕਿ ਲਗਾਤਾਰ ਜਿਨੀ ਹਰ ਅਨੌਦੀ ਤੁਸੀਂ ਪੜਦੇ ਜੇ ਵੱਡੇ ਵੱਡੇ ਕਨਸਾਈਨਮੈਂਟ ਤੁਹਾਡੇ ਬੜੇ ਵੱਡੇ ਲੋਕਾਂ ਨੇ ਜਦੋਂ ਤੁਸੀਂ ਇੱਥੇ ਕੀਤਾ ਬਟ ਸਰ ਇਹਦੀ ਜੜਤ ਤੁਸੀਂ ਕਿਸ ਸਮੇਂ ਦੀ ਜੜ੍ਹ ਕੀ ਆਈ ਜਾਂਦੀ ਪੜੀ ਜਾਂਦੇ ਆਈ ਜਾਂਦੀ ਪੜੀ ਜਾਂਦੇ ਬਟ ਇਹ ਰੁਕਦੀ ਨਹੀਂ ਆ ਤੁਸੀਂ ਇਹਦੇ ਤੇ ਕੀ ਸੋਚਦੇ ਕਿ ਕਿਸ ਤਰ੍ਹਾਂ ਇਹ ਦੇਖੋ ਬੜੀ ਸਿੰਪਲ ਗੱਲ ਹੈ ਤੁਹਾਨੂੰ ਵੀ ਮੈਂ ਬੜਾ ਕਲੀਅਰ ਸਭ ਨੂੰ ਪਤਾ ਹੈ ਕਿ ਜੱਗ ਜਾਰ ਗੱਲ ਹੈ ਕਿ ਡਰੋਨ ਰਾਹੀਂ ਇੰਟਰਨੈਸ਼ਨਲ ਬਾਰਡਰ ਤੋਂ ਆਉਂਦੀ ਹੈ ਉਹ ਜੇ ਹੁਣ ਉਸ ਏਰੀਆ 'ਚ ਆਪਣਾ ਕੰਟਰੋਲ ਨਹੀਂ ਹੈ ਬਟ ਜਿੱਥੇ ਆਪਣਾ ਕੰਟਰੋਲ ਹੈ ਉੱਥੇ ਤਾਂ ਆਪਾਂ ਪੂਰੀ ਸ਼ਕਤੀ ਕਰੀਏ ਤੇ ਉਹਨੂੰ ਇਨਸ਼ੋਰ ਕਰੀਏ ਕਿ ਉਹਨੂੰ ਨਾਲ ਦੀ ਨਾਲ ਆਪਾਂ ਦਬਲੀ ਜੀ ਸਰ ਇਹ ਅਰੋਗਿਆਂ ਦੀ ਗ੍ਰਿਫਤਾਰੀ ਕਿਸੇ ਨਾ ਕਿ ਇਹਨਾਂ ਦੀ ਜੀ ਨਾਕਾਬੰਦੀ ਤੇ ਉੱਤੇ ਚਵਾਲ ਰੋਡ ਪੀਐਸ اسلامਾਬਾਦ ਉੱਥੇ ਹੀ ਪਰਚਾ ਦਰਜ ਹੋਇਆ ਜੀ ਅਜੂਬਾਂ ਸਰ ਹੋਰ ਵੀ ਹੈ ਪਈਆਂ ਤੇ ਹੋਰ ਜਿਹੜੇ ਉਹ ਤੁਹਾਨੂੰ ਨੋਜੋਤ ਦੀ ਦੱਸਣਗੇ ਹੈਗੀਆਂ ਜੀ ਤਾਂ ਜੀ ਮਤਲਬ ਸਾਰੇ ਦਰਜਾ ਪਦਰਜਾ ਆਫੀਸਰਸ ਨੂੰ ਵੀ ਅਸੀਂ ਚਾਂਸ ਦਿੰਦੇ ਆ ਕਿ ਉਹ ਆਪਣੀ ਜਿਹੜੀ ਬਰੀਫਿੰਗ ਕਰਨ ਜੋ ਅੱਛਾ ਕੰਮ